ਜਾ ਰਹੀ ਹੈ। ਇਸ ਦੀ ਸਫਲਤਾ ਵਾਸਤੇ ਸੀਜੇਐਮ ਅਮਰਦੀਪ ਸਿੰਘ ਬੈਂਸ ਵੱਲੋਂ ਜੁਡੀਸ਼ੀਅਲ ਅਫਸਰਾਂ ਅਤੇ ਪੁਲਿਸ ਅਧਿਕਾਰੀਆਂ, ਜ਼ਿਲ੍ਹਾ ਕਾਰਪੋਰੇਸ਼ਨ ਅਧਿਕਾਰੀਆਂ ਨਾਲ ਮੀਟਿੰਗ ਕੀਤੀ ਗਈ ਅਤੇ ਜ਼ਰੂਰੀ ਹਦਾਇਤਾਂ ਜਾਰੀ ਕੀਤੀਆਂ ਗਈਆਂ। Municipal Corporation Youth Employees Federation ਦੇ ਮੈਂਬਰਾਂ ਦਾ ਇੱਕ ਵਫਦ ਪ੍ਰਧਾਨ ਆਸ਼ੂ ਨਾਹਰ ਦੀ ਅਗਵਾਈ ਹੇਠ ਨਗਰ ਨਿਗਮ ਦੇ ਮੇਅਰ ਜਤਿੰਦਰ ਸਿੰਘ ਮੋਤੀ ਭਾਟੀਆ ਨੂੰ ਮਿਲਿਆ ਅਤੇ ਆਪਣੀਆਂ ਮੰਗਾਂ ਨੂੰ ਲੈ ਕੇ ਇੱਕ ਮੰਗ ਪੱਤਰ ਸੌਂਪਿਆ। ਇਸ ਮੰਗ ਪੱਤਰ ਵਿੱਚ ਆਊਟਸੋਰਸ ਮੁਲਾਜ਼ਮਾਂ ਨੂੰ ਡੀਸੀ ਰੇਟ ਤੇ ਕਰਨ, ਤਿਉਹਾਰਾਂ, ਸ਼ਨੀਵਾਰ ਅਤੇ ਐਤਵਾਰ ਨੂੰ ਮੁਲਾਜ਼ਮਾਂ ਨੂੰ ਛੁੱਟੀ ਦੇਣ, ਜੇਕਰ ਛੁੱਟੀ ਨਹੀਂ ਦਿੱਤੀ ਜਾ ਸਕਦੀ ਤਾਂ ਇਸ ਦੇ ਪੈਸੇ ਦਿੱਤੇ ਜਾਣ ਸਮੇਤ ਪੰਜ ਮੰਗਾਂ ਸ਼ਾਮਿਲ ਹਨ। ਅਖਬਾਰਾਂ ਵਿੱਚ ਆਟੋ ਵਰਕਸ਼ਾਪ ਵਿੱਚ ਲੱਗੀ ਖਬਰ ਬਾਰੇ ਉਹਨਾਂ ਆਖਿਆ ਕਿ ਨਗਰ ਨਿਗਮ ਇਸ ਬਾਰੇ ਜਾਂਚ ਕਰੇਗਾ। ਮੇਅਰ ਨੇ ਇਸ ਮੌਕੇ ਤੇ ਆਟੋ ਵਰਕਸ਼ਾਪ ਦੇ ਮੁਲਾਜ਼ਮਾਂ ਵੱਲੋਂ ਨਿਭਾਈ ਜਾ ਰਹੀ ਡਿਊਟੀ ਦੀ ਸ਼ਲਾਘਾ ਕੀਤੀ। ਇਸ ਮੌਕੇ ਤੇ ਚੇਅਰਮੈਨ ਰਾਜਕੁਮਾਰ ਰਾਜੂ, ਮੀਤ ਪ੍ਰਧਾਨ ਜੁਗਲ ਕਿਸ਼ੋਰ ਲਾਲੀ, ਦੀਪਕ ਸਬਰਵਾਲ ਅਤੇ ਦੀਪਕ ਮਲਿਕ ਸਮੇਤ ਵੱਡੀ ਗਿਣਤੀ ਵਿੱਚ ਮੁਲਾਜ਼ਮ ਹਾਜ਼ਰ ਸਨ।
ਅੱਜ ਸਾਡੇ ਕੋਲ ਸਾਡੇ ਯੂਨੀਅਨ ਦੇ ਜਿਹੜੀ Municipal Youth Employees Federation Union auto workshop ਹੈ ਕਾਰਪੋਰੇਸ਼ਨ ਦੀ, ਇਹ ਆਪਣੀਆਂ ਕੁਝ ਡਿਮਾਂਡਸ ਲੈ ਕੇ ਆਏ ਨੇ ਤੇ ਡੈਫੀਨੇਟਲੀ ਇਹਨਾਂ ਦੀ ਡਿਮਾਂਡ ਦੇ ਉੱਤੇ ਜੋ ਜੈਨੂਅਨ ਹੋਣਗੀਆਂ, ਬਿਲਕੁਲ ਅਸੀਂ ਪੂਰੀਆਂ ਕਰਾਂਗੇ, ਕਿਉਂਕਿ ਇਹ ਸਾਡੇ ਜਿਹੜੇ ਨੇ ਮੁਲਾਜ਼ਮ ਜਿਹੜੇ ਨੇ, ਇਹ ਬੜੇ ਮਿਹਨਤੀ ਔਰ ਇਮਾਨਦਾਰੀ ਨਾਲ ਕੰਮ ਕਰਨ ਵਾਲੇ ਮੁਲਾਜ਼ਮ ਨੇ। ਔਰ ਸੋ ਇਹਨਾਂ ਦੀਆਂ ਜੋ ਜੈਨੂਅਨ ਤੇ ਇਹਨਾਂ ਆਪਣਾ ਕੋਈ ਮੰਗ ਪੱਤਰ ਦਿੱਤਾ, ਜੋ ਵੀ ਇਹਦੇ ਤੇ ਜੈਨੂਅਨ ਪ੍ਰੋਬਲਮ ਹੋਣੀ ਹੈ, ਉਹਨਾਂ ਨੂੰ ਹਮਦਰਦੀ ਨਾਲ ਵਿਚਾਰ ਕਰਕੇ ਜਿਹੜੀਆਂ ਜੈਨੂਅਨ ਹੋਣਗੀਆਂ, ਪੂਰੀਆਂ ਕੀਤੀਆਂ ਜਾਣਗੀਆਂ।
ਅਸੀਂ ਅੱਜ ਮਾਣਯੋਗ ਮੇਅਰ ਸਾਹਿਬ ਨੂੰ ਇਸ ਕਰਕੇ ਦੱਸਣ ਆਏ ਹਾਂ ਕਿਉਂਕਿ ਇਹ ਸਾਡੇ ਫਸਟ ਨਾਗਰਿਕ ਸ਼ਹਿਰ ਦੇ ਔਰ ਮੁਲਾਜ਼ਮਾਂ ਦੇ ਬੌਸ ਨੇ। ਇਸ ਕਰਕੇ ਸਾਨੂੰ ਇਹਨਾਂ ਤੇ ਮਾਣ ਸੀ, ਸਾਨੂੰ ਇਹਨਾਂ ਤੇ ਯਕੀਨ ਸੀ ਵੀ ਸ਼ਹਿਰ 'ਚ ਜੇ ਕੋਈ ਕਿਸੇ ਦੇ ਨਾਲ ਮੁਲਾਜ਼ਮਾਂ ਦੀ ਕਿੰਤੂ ਪਰੰਤੂ ਹੁੰਦੀ ਆ ਤੇ ਇਹ ਆਪਣੇ ਮੁਲਾਜ਼ਮਾਂ ਦੇ ਨਾਲ ਖੜ੍ਹੇ ਨੇ। ਅਸੀਂ ਮਾਣਯੋਗ ਕਮਿਸ਼ਨਰ ਸਾਹਿਬ ਨੂੰ ਵੀ ਮਿਲ ਕੇ ਆਏ ਹਾਂ ਹੁਣੇ, ਔਲਖ ਸਾਹਿਬ ਨੂੰ ਵੀ, ਉਹਨਾਂ ਨੇ ਵੀ ਆਸ਼ਵਾਸਨ ਦਿੱਤਾ ਵੀ ਮੈਂ ਆਪਣੇ ਮੁਲਾਜ਼ਮਾਂ ਨਾਲ, ਆਪਣੇ ਪਰਿਵਾਰ ਨਾਲ ਖੜ੍ਹਾ।